ਟਿਕਟੋਕ ਫੈਮਿਲੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਵੀ ਟਿਕਟੋਕ ਤੇ ਤੁਸੀਂ ਮੇਰੇ ਨਾਲ ਇਸ ਵੇਲੇ ਜੁੜੇ ਹੋਏ ਆ, ਅੱਜ ਇੱਕ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਾ, ਜਿਹੜੀ ਕਿ Brampton ਦੇ ਨਾਲ ਰਿਲੇਟਡ ਹੈ। Brampton ਦੇ ਇੱਕ ਘਰ ਦੇ ਵਿੱਚ ਅੱਜ ਵਿਆਹ ਰੱਖਿਆ ਹੋਇਆ ਸੀ ਔਰ ਵਿਆਹ ਵਾਲੇ ਘਰ ਦੇ ਵਿੱਚ ਪ੍ਰੋਪੇਨ ਲਾਈਨ, ਜਿਹੜੀ ਅਸੀਂ ਆਮ ਘਰ ਦੇ ਵਿੱਚ ਯੂਜ਼ ਕਰਦੇ ਹਾਂ, ਬਾਰਬੀਕਿਊ ਵਗੈਰਾ ਲਈ ਯੂਜ਼ ਕਰਦੇ ਹਾਂ, ਉਹ ਪ੍ਰੋਪੇਨ ਲਾਈਨ ਜਦੋਂ ਗਰਾਜ ਦੇ ਵਿੱਚ ਯੂਜ਼ ਕੀਤੀ ਜਾ ਰਹੀ ਸੀ ਤੇ ਉਸ ਲੀਕ ਹੋਣ ਤੋਂ ਬਾਅਦ ਉਸ ਘਰ ਦੇ ਵਿੱਚ ਅੱਗ ਲੱਗ ਗਈ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਖੁਸ਼ੀਆਂ ਜਿਹੜੀਆਂ ਗਮਾਂ ਦੇ ਵਿੱਚ ਕਿਹੜੇ ਵੇਲੇ ਤਬਦੀਲ ਹੋ ਗਈਆਂ, ਕੁਝ ਪਤਾ ਹੀ ਨਹੀਂ ਲੱਗਾ। ਅਸੀਂ ਹਰ ਵਕਤ ਇਸ ਗੱਲ ਦੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦੇ ਹੁੰਦੇ ਹਾਂ, ਟੀਵੀ ਤੇ, ਰੇਡੀਓ ਇੰਤਜ਼ਾਰ ਤੇ, ਵਿਜ਼ਨ ਪੰਜਾਬ ਟੀਵੀ ਤੇ, ਕਿ ਤੁਸੀਂ ਜਦੋਂ ਵੀ ਕੁਝ ਆਪਣੇ ਘਰ ਦੇ ਗਰਾਜ ਦੇ ਵਿੱਚ ਕਰਨਾ, ਥੋੜ੍ਹਾ ਜਿਹਾ ਸੁਚੇਤ ਰਿਹਾ ਕਰੋ। ਹੁਣ ਜਿੰਨਾ ਕੁ ਮੈਨੂੰ ਪਤਾ ਲੱਗਾ ਕਿ ਕਹਿੰਦੇ ਇਹ ਆ ਕਿ ਸ਼ਾਇਦ ਜਦੋਂ ਘਰ ਦੇ ਗਰਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਫਿਰ ਇੰਸ਼ੋਰੈਂਸ ਕੰਪਨੀਆਂ ਵੀ ਹੱਥ ਖੜ੍ਹੇ ਕਰ ਜਾਂਦੀਆਂ।